ਸ਼੍ਰੀ ਹੇਮੰਤ ਕੁਮਾਰ ਜੀ ਫੋਨ ਕਰਦੇ ਨੇ ਪੰਜਾਬ ਸਟੇਟ ਅਤੇ ਚੰਡੀਗੜ੍ਹ ਹਿਊਮਨ ਰਾਈਟ ਕਮਿਸ਼ਨ ਦੇ ਵਿੱਚ। ਇੱਕ ਸਾਡਾ WhatsApp number ਹੈ ਜਿਹੜਾ ਅਠਾਨਵੇਂ ਪਚਪਨ ਸੰਤਾਲੀ ਪਚਪਨ ਸੰਤਾਲੀ ਤੇ ਮੈਸੇਜ ਕੀਤਾ ਉਹਨਾਂ ਨੇ ਲਿਖਤ ਵਿੱਚ, ਇਹ ਮੇਰੇ ਕੋਲ ਕਾਪੀ ਹੈ। ਨਾਲ ਹੀ ਮੈਨੂੰ ਫੋਨ ਆ ਜਾਂਦਾ ਹੈ ਕਿ ਮੇਰੀ ਮਿਸਿਸ ਸੁਸ਼ਮਾ ਰਾਣੀ, ਜਿਹੜੀ ਕਿ ਦਿਆਨੰਦ ਮੈਡੀਕਲ ਕਾਲਜ ਵਿੱਚ ਲੁਧਿਆਣੇ 'ਚ ਐਡਮਿਟ ਸੀਗੀ, ਕੱਲ੍ਹ ਡੈਥ ਹੋ ਗਈ ਉਹਨਾਂ ਦੀ ਤੇ ਲਗਭਗ ਪੱਚੀ ਘੰਟੇ ਹੋ ਗਏ ਨੇ, ਮੈਨੂੰ ਹੁਣ ਤੱਕ ਡੈੱਡ ਬੋਡੀ ਨਹੀਂ ਮਿਲੀ, ਮੇਰੇ ਕੋਲ ਸੰਸਕਾਰ ਦੇ ਵੀ ਪੈਸੇ ਨਹੀਂ ਹੈਗੇ ਤੇ ਮੈਨੂੰ ਕੀ ਕਰਨਾ ਚਾਹੀਦਾ, ਮੇਰੀ ਮਦਦ ਕਰੋ। ਰੋ ਰਹੇ ਸੀ, ਮੇਰੇ ਕੋਲ ਵੀਡੀਓ ਹੈ ਉਹਦੀ ਰੋਂਦਿਆਂ ਦੀ। ਤੇ ਉਸੇ ਵੇਲੇ ਸਾਡੀ ਕਮਿਸ਼ਨ ਨੇ ਫਿਰ ਕੋਗਨੀਜੈਂਸ ਲਿੱਤਾ। ਸਾਡੇ ਚੇਅਰਮੈਨ ਸਾਹਿਬ, ਸਾਡੇ ਮੈਂਬਰ ਦੋ ਗੁਰਬੀਰ ਜੀ ਅਤੇ ਸੰਤ ਪ੍ਰਕਾਸ਼ ਜੀ ਚੇਅਰਮੈਨ ਸਾਹਿਬ ਅਤੇ ਅਸੀਂ, ਮੈਂ ਤੇ ਇਹਨਾਂ ਨੇ ਮਿਲ ਕੇ ਉਸੇ ਵੇਲੇ ਅਸੀਂ ਫਿਰ ਇੱਕ ਕੋਗਨੀਜੈਂਸ ਲੈ ਕੇ, ਇੱਕ ਲੈਟਰ ਬਣਾ ਕੇ ਤੇ ਐਡਵਾਈਜ਼ਰੀ ਭੇਜੀ ਐਸਐਚਓ ਲੁਧਿਆਣਾ ਨੂੰ ਕਿ ਤੁਰੰਤ ਜਾ ਕੇ ਇਹਨਾਂ ਨੂੰ ਮਦਦ ਕੀਤੀ ਜਾਵੇ। ਔਰ ਸਾਡੇ ਇੱਕ ਵਲੰਟੀਅਰ ਐਡਵੋਕੇਟ ਮਨਿੰਦਰ ਸਿੰਘ ਜੀ, ਉਹ ਲੁਧਿਆਣੇ 'ਚ ਹੀ ਰਹਿੰਦੇ ਨੇ, ਉਹਨਾਂ ਨੂੰ ਫੋਨ ਕੀਤਾ ਕਿ ਤੁਸੀਂ ਨਾਲ ਜਾਓ। ਚੌਕੀ 'ਚ ਗਏ, ਥਾਣੇ ਤੋਂ ਪਹਿਲੇ ਐਸਐਚਓ ਸਾਹਿਬ ਨੂੰ ਮਿਲੇ, ਫਿਰ ਚੌਕੀ 'ਚ ਗਏ, ਫਿਰ ਅੰਦਰ ਸਾਰੇ ਸਟਾਫ ਨੂੰ ਮਿਲੇ। ਤੇ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਤਕਰੀਬਨ ਡੇਢ ਦੋ ਘੰਟੇ ਦੇ ਵਿੱਚ ਹੇਮੰਤ ਜੀ ਨੂੰ ਉਹਨਾਂ ਦੀ ਮਿਸਿਸ ਸੰਗੀਤਾ ਜੀ ਦੀ ਬਾਡੀ ਮਿਲ ਗਈ। ਫਿਰ ਲਿਜਾ ਕੇ ਉਹਨਾਂ ਦਾ ਸੰਸਕਾਰ ਕੀਤਾ। ਉਹਦੀ ਵੀ ਵੋ- ਉਹਨਾਂ ਉਹਦੀ ਵੀ ਵੀਡੀਓ ਉਹਨਾਂ ਨੇ ਬਾਅਦ ਚ ਪਾਈ ਹੈ ਡੈੱਡ ਬੋਡੀ ਦੇ ਨਾਲ ਖੜਾ ਹੋ ਕੇ, ਜਿਹੜਾ ਕਿ ਮੈਂ ਆਪ ਜੀ ਦੇ ਮੀਡੀਆ ਨੂੰ ਸ਼ੇਅਰ ਕੀਤਾ ਹੈ। ਤੇ ਜੋ ਅਸੀਂ ਐਡਵਾਈਜ਼ਰੀ ਕੱਢੀ ਸੀ ਨੌਂ ਦਸੰਬਰ ਨੂੰ ਕਿ ਕੋਈ ਵੀ ਹਸਪਤਾਲ ਡੈਥ ਹੋਣ ਤੋਂ ਬਾਅਦ ਕਿਸੇ ਦੀ ਡੈੱਡ ਬੋਡੀ ਨੂੰ ਨਹੀਂ ਰੋਕ ਸਕਦਾ, ਉਸ ਉਹਨਾਂ ਗੱਲਾਂ ਤੇ ਪੂਰਨੇ ਪਾਉਂਦੇ ਹੋਏ ਅਸੀਂ ਅੱਜ ਇਸ ਸੇਵਾ ਨੂੰ ਨਿਭਾਇਆ ਹੈ ਜੀ। ਧੰਨਵਾਦ।